ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਰਾਗੀ ਦਾ ਹਲਵਾ ਅੰਜੀਰ ਵਿੱਚ ਪਾ ਕੇ ਆਪਾਂ ਜਿਹੜੀਆਂ ਤਾਜ਼ੀਆਂ ਅੰਜੀਰਾਂ ਹੁੰਦੀਆਂ, ਉਹ ਪਾ ਕੇ ਤਿਆਰ ਕਰਾਂਗੇ। ਬਹੁਤ ਹੀ ਸਵਾਦਿਸ਼ਟ ਹੋਏਗਾ। 15 ਦਿਨ ਤੁਹਾਨੂੰ ਇਹਦਾ ਟੇਸਟ ਨਹੀਂ ਭੁੱਲਣਾ। ਅਗਰ ਬੱਚਿਆਂ ਨੂੰ ਦਿੰਦੇ ਹੋ ਤਾਂ ਬੱਚਿਆਂ ਨੂੰ ਚਾਕਲੇਟ ਖਾਣਾ ਭੁੱਲ ਜਾਏਗਾ, ਕਿਉਂਕਿ ਬਿਲਕੁਲ ਚਾਕਲੇਟ ਤਰ੍ਹਾਂ ਬਣੇਗਾ। ਆਪਾਂ ਜੀ ਮੰਮੀ ਘਰ ਗਏ ਸੀ, ਉੱਥੋਂ ਆਪਾਂ ਕੁਛ ਅੰਜੀਰਾਂ ਤੋੜਦੇ ਹਾਂ, ਕਿਉਂਕਿ ਇਹ ਬੂਟਾ ਵੀ ਆਪਾਂ ਹੀ ਲਗਾਇਆ ਸੀ। ਤੇ ਅੰਜੀਰਾਂ ਬਹੁਤ ਇੱਧਰ 2 ਕਿਲੋ ਰੋਜ਼ ਦੀਆਂ ਲਹਿੰਦੀਆਂ ਨੇ ਅੰਜੀਰਾਂ। 3 ਸਾਲ ਦਾ ਬੂਟਾ ਹੋ ਗਿਆ। ਤੇ ਦੇਖੋ ਜੀ, ਬਹੁਤ ਜ਼ਿਆਦਾ ਲੱਗੀਆਂ ਹੋਈਆਂ। ਕੁਛ ਆਪਾਂ ਆਪਣੇ ਖੇਤਾਂ 'ਚੋਂ ਤੋੜਾਂਗੇ, ਕਿਉਂਕਿ ਆਪਣੇ ਖੇਤਾਂ 'ਚ ਬੇਰੀਆਂ ਹੈ ਪਿੱਛੇ ਬਾਗ 'ਚ, ਤੇ ਉੱਥੇ ਚਿੜੀਆਂ ਖਾ ਲੈਂਦੀਆਂ, ਥੋੜ੍ਹੀਆਂ ਹੀ ਰਹਿੰਦੀਆਂ। ਤੇ ਇਹ ਆਪਾਂ ਜੀ ਫਰੈਸ਼ ਅੰਜੀਰਾਂ ਜਿਹੜੀਆਂ ਤੋੜ ਕੇ ਲਿਆਏ ਹਾਂ ਅੱਜ ਹੀ ਖੇਤ ਵਿੱਚੋਂ। ਤੇ ਅੰਜੀਰਾਂ ਇਹਨਾਂ ਨੂੰ ਧੋ ਬਣਾ ਕੇ ਆਪਾਂ ਇਹ ਸਾਫ਼ ਕਰਕੇ ਚੰਗੀ ਤਰ੍ਹਾਂ ਇਹਨਾਂ ਦਾ ਆਪਾਂ ਪੇਸਟ ਤਿਆਰ ਕਰਨਾ ਹੈ। ਤੇ ਉਹ ਜਿਹੜੀਆਂ ਆਪਾਂ ਫਰਿੱਜ ਵਿੱਚ 3-4 ਦਿਨ ਹੋ ਗਏ ਜੀ, ਇਹ ਰਹਿ ਜਾਂਦੀਆਂ ਫਰਿੱਜ ਵਿੱਚ ਆਰਾਮ ਨਾਲ, ਤੇ ਆਪਾਂ ਖਾ ਵੀ ਲਈਦੀਆਂ। ਬਹੁਤ ਸਿਹਤ ਲਈ ਵਧੀਆ ਹੁੰਦੀਆਂ ਹੈ। ਤਾਜ਼ਾ ਫਰੂਟ ਵੈਸੇ ਹੀ ਵਧੀਆ ਹੁੰਦਾ, ਇੱਕ ਲਗਾ ਲਓ, ਤੁਹਾਨੂੰ ਮੁੱਕਣਾ ਨਹੀਂਗਾ। ਤੇ ਇਹਨਾਂ ਨੂੰ ਆਪਾਂ ਧੋ ਬਣਾ ਕੇ ਚੰਗੀ ਤਰ੍ਹਾਂ ਸਾਫ਼ ਕਰ ਲਿਆ, ਛਿੱਲ ਲਿਆ। ਇਹਨਾਂ ਦਾ ਆਪਾਂ ਪੇਸਟ ਤਿਆਰ ਕਰਾਂਗੇ, ਇਹਨਾਂ ਨੂੰ ਗ੍ਰਾਈਂਡ ਕਰਾਂਗੇ। ਤੇ ਇਹ ਜਿਹੜਾ ਪੇਸਟ ਹੈ ਆਪਣਾ ਇੱਕ ਕੌਲੀ ਤਿਆਰ ਹੋਏਗਾ। ਤੇ ਪੇਸਟ ਤਿਆਰ ਕਰਕੇ ਇੱਕ ਚਮਚ ਦੇਸੀ ਘਿਓ ਲਵਾਂਗੇ, ਛੋਟਾ ਚਮਚ ਹੀ। ਤੇ ਇਹ ਤਿਆਰ ਕੀਤਾ ਹੋਇਆ ਪੇਸਟ ਇਹਦੇ ਵਿੱਚ ਪਾ ਕੇ ਭੁੰਨਾਂਗੇ। ਇਹਦਾ ਸਿਰਫ ਜੀ ਆਪਾਂ ਕੱਚਾਪਨ ਹੀ ਦੂਰ ਕਰਨਾ ਹੈ। 5 ਤੋਂ 7 ਮਿੰਟ ਵਿੱਚ ਘੱਟ ਗੈਸ ਤੇ ਇਹਨੇ ਭੁੱਜ ਕੇ ਤਿਆਰ ਹੋ ਜਾਣਾ ਹੈ। ਤੇ ਉਧਰ ਆਪਾਂ ਇੱਕ ਕੌਲੀ ਰਾਗੀ ਦਾ ਆਟਾ ਲਵਾਂਗੇ, ਕਿਉਂਕਿ ਆਪਾਂ ਇਹਨੂੰ ਰਾਗੀ ਦੇ ਆਟੇ ਵਿੱਚ ਤਿਆਰ ਕਰ ਰਹੇ ਹਾਂ। ਤੇ ਅੰਜੀਰਾਂ ਵੀ ਸਿਹਤ ਵਾਸਤੇ ਜੀ ਬਹੁਤ ਵਧੀਆ ਹੁੰਦੀਆਂ। ਜੇਕਰ ਤੁਹਾਡੇ ਘਰ ਤਾਜ਼ੀਆਂ ਹਨ, ਤੁਸੀਂ ਜ਼ਰੂਰ ਪ੍ਰਸ਼ਾਦ ਬਣਾ ਕੇ ਦੇਖੋ। ਇਸ ਤਰ੍ਹਾਂ ਕੜਾਹ ਬਹੁਤ ਹੀ ਸਵਾਦ ਬਣੇਗਾ। ਤੁਸੀਂ ਇਹਦਾ ਟੇਸਟ ਕਦੇ ਵੀ ਨਹੀਂ ਭੁੱਲੋਗੇ। ਜਦੋਂ ਵੀ ਇਹ ਆਉਣਗੀਆਂ ਤੇ ਤੁਸੀਂ ਜ਼ਰੂਰ ਬਣਾਇਆ ਕਰੋਗੇ। ਤੁਸੀਂ ਆਟੇ ਵਿੱਚ ਵੀ ਬਣਾ ਸਕਦੇ ਹੋ ਇਹਨੂੰ। ਆਪਾਂ ਇਹਨੂੰ ਰਾਗੀ ਦੇ ਆਟੇ ਵਿੱਚ ਵੀ ਬਣਾਉਣੇ ਆ ਤੇ ਕੋਦਰੇ ਦੇ ਆਟੇ ਵਿੱਚ ਵੀ ਤਿਆਰ ਕਰਦੇ ਆ। ਬਿਲਕੁਲ ਜੀ ਇਸੇ ਤਰ੍ਹਾਂ ਹੀ ਤਿਆਰ ਕਰਨਾ ਜਿਵੇਂ ਤੁਹਾਨੂੰ ਆਪਾਂ ਇਹ ਰਾਗੀ ਦੇ ਆਟੇ ਵਿੱਚ ਦੱਸਾਂਗੇ। ਤੇ ਆਪਣੀਆਂ ਜਿਹੜੀਆਂ ਦੇਖ ਹੀ ਤੁਸੀਂ ਲੈ ਆਓ, ਇਹ ਭੁੱਜ ਗਿਆ, ਇਹਦਾ ਕੱਚਾਪਨ ਹੀ ਆਪਾਂ ਦੂਰ ਕਰਨਾ ਸੀ, ਜਿਹੜਾ ਆਪਣਾ ਗ੍ਰਾਈਂਡ ਕੀਤਾ ਹੋਇਆ ਅੰਜੀਰਾਂ ਦਾ ਪੇਸਟ ਆ। ਤੇ ਇੱਧਰ ਆਪਾਂ ਹੁਣ ਗੈਸ ਇਹਦੀ ਬੰਦ ਕਰ ਦਾਂਗੇ। ਉਧਰ ਆਪਾਂ ਇੱਕ ਕੌਲੀ ਰਾਗੀ ਦਾ ਆਟਾ, ਉਹ ਵੀ ਆਪਾਂ ਖਾਲੀ ਭੁੰਨਾਂਗੇ ਇਸ ਤਰ੍ਹਾਂ। ਇਸ ਤਰ੍ਹਾਂ ਜੀ ਘਿਓ ਦੀ ਘੱਟ ਵਰਤੋਂ ਹੁੰਦੀ ਹੈ। ਜੇਕਰ ਆਪਾਂ ਪਹਿਲਾਂ ਘਿਓ ਪਾ ਲਈਏ, ਫਿਰ ਆਪਣੀ ਇੱਕ ਕੌਲੀ ਘਿਓ ਦੀ ਲੱਗਦੀ ਹੈ। ਤੇ ਆਪਾਂ ਇਹ 2 ਚਮਚ ਘਿਓ ਵਿੱਚ ਹੀ ਤਿਆਰ ਕਰਾਂਗੇ। ਇੱਕ ਚਮਚ ਆਪਾਂ ਉੱਧਰ ਪਾਇਆ, ਇੱਕ ਚਮਚੀ ਜਦੋਂ ਇਹ ਤਿਆਰ ਹੋ ਗਿਆ ਉਦੋਂ ਇਹਦੇ ਵਿੱਚ ਵਰਤੋਂ ਕਰਾਂਗੇ। ਰਾਗੀ ਵਿੱਚ ਤੁਹਾਨੂੰ ਪਤਾ ਕੈਲਸ਼ੀਅਮ ਆਇਰਨ ਬਹੁਤ ਜ਼ਿਆਦਾ ਹੁੰਦਾ ਹੈ। ਜੇਕਰ ਇਸ ਤਰ੍ਹਾਂ ਬੱਚਿਆਂ ਨੂੰ ਬਣਾ ਕੇ ਦਿੰਦੇ ਹੋ, ਕਦੇ ਵੀ ਬੱਚਿਆਂ ਨੂੰ, ਬਜ਼ੁਰਗਾਂ ਨੂੰ, ਕਿਸੇ ਨੂੰ ਵੀ ਕੈਲਸ਼ੀਅਮ ਦੀ ਕਮੀ ਨਹੀਂ ਰਹਿੰਦੀ। ਤੇ ਇਸ ਤਰ੍ਹਾਂ ਘਰ ਵਿੱਚ ਕੋਈ ਵੀ ਮਠਿਆਈ ਦਿਨ ਤਿਉਹਾਰ ਤੇ ਤੁਸੀਂ ਬਣਾਉਣੀ ਹੈ ਤੇ ਰਾਗੀ ਦਾ ਹਲਵਾ ਅੰਜੀਰਾਂ ਵਿੱਚ ਤਿਆਰ ਕਰ ਸਕਦੇ ਹੋ। ਬਹੁਤ ਹੀ ਸਵਾਦਿਸ਼ਟ ਬਣਦਾ ਹੈ ਤੇ ਸਿਹਤਮੰਦ ਤਾਂ ਜੀ ਇਹ ਹੁੰਦਾ ਹੀ ਹੈ। ਘਰ ਦੇ ਜਿਹੜੇ ਖਾਣੇ ਉਹਨਾਂ ਦੀ ਤਾਕਤ ਨੂੰ ਤੁਸੀਂ ਯਾਨੀ ਕਿ ਤਾਕਤ ਨੂੰ ਪਹਿਚਾਨੋ, ਕਿਉਂਕਿ ਆਪਾਂ ਨੂੰ ਘਰ ਵਿੱਚ ਹੀ ਵਧੀਆ ਮਿਲ ਸਕਦਾ, ਆਪਾਂ ਜਿਹੜਾ ਆਪ ਬਣਾ ਕੇ ਬੱਚਿਆਂ ਨੂੰ ਦਿੰਦੇ ਆ। ਬਾਜ਼ਾਰ ਵਿੱਚ ਤਾਂ ਜੀ ਨਿਰਾ ਕੈਮੀਕਲ ਹੀ ਹੈ। ਤੇ ਇਹ ਆਪਾਂ ਜਿਹੜਾ ਪੇਸਟ ਗ੍ਰਾਈਂਡ ਕੀਤਾ ਹੋਇਆ, ਇਹ ਆਪਾਂ ਇਹਦੇ ਵਿੱਚ ਪਾ ਦਿਆਂਗੇ। ਜਿਹੜਾ ਆਪਾਂ ਰਾਗੀ ਦਾ ਆਟਾ ਭੁੰਨਿਆ ਹੈ, ਆਪਣਾ ਜਿਹੜਾ ਆਟਾ ਬਿਲਕੁਲ ਭੁੱਜ ਗਿਆ ਹੈ। ਰਾਗੀ ਦਾ ਆਟਾ ਵੀ 7 ਤੋਂ 10 ਮਿੰਟ ਵਿੱਚ ਭੁੱਜ ਜਾਂਦਾ ਤੇ ਬੜੀ ਵਧੀਆ ਧੀਮੀ ਧੀਮੀ ਖੁਸ਼ਬੂ ਆਉਣ ਲੱਗਦੀ, ਪਤਾ ਲੱਗ ਜਾਂਦਾ। ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਇੱਕ ਕੌਲੀ ਆਪਾਂ ਰਾਗੀ ਦਾ ਆਟਾ ਲਿਆ ਹੈ ਤੇ ਇੱਕ ਕੌਲੀ ਆਪਣੇ ਅੰਜੀਰਾਂ ਦਾ ਪੇਸਟ ਆ। ਤੁਸੀਂ ਰਾਗੀ ਦਾ ਆਟਾ ਵੱਧ ਵੀ ਵਰਤੋਂ ਕਰ ਸਕਦੇ ਹੋ, ਤੁਹਾਡੇ ਆਪਣੇ ਤੇ ਆ। ਅਗਰ ਤੁਸੀਂ ਦੋ ਕੌਲੀਆਂ, ਡੇਢ ਕੌਲੀਆਂ ਪਾਉਣੀਆਂ ਤਾਂ ਉਹ ਪਾ ਸਕਦੇ ਹੋ, ਉਹ ਕੋਈ ਨਹੀਂ ਜੀ। ਇੱਧਰ ਆਪਾਂ ਹੁਣ ਦੇਸੀ ਗਾਂ ਦਾ ਠੰਡਾ ਕੀਤਾ ਹੋਇਆ ਦੁੱਧ ਗਰਮ ਕਰਕੇ ਨਾਰਮਲ ਕਰ ਲਿਆ ਸੀ, ਉਹ ਆਪਾਂ ਇਹਦੇ ਵਿੱਚ ਮਿਕਸ ਕਰਾਂਗੇ। ਤੁਸੀਂ ਜੀ ਇਹਦੇ ਵਿੱਚ ਨਾਰੀਅਲ ਤੋਂ ਤਿਆਰ ਕਰਕੇ ਦੁੱਧ ਜਾਂ ਤੁਸੀਂ ਗਰਮ ਕਰਕੇ ਪਾਣੀ ਵਰਤੋਂ ਕਰ ਸਕਦੇ ਹੋ, ਉਹ ਤੁਹਾਡੀ ਆਪਣੀ ਇੱਛਾ ਹੈ, ਜਿਵੇਂ ਤੁਸੀਂ ਚਾਹੁੰਦੇ ਹੋ। ਤੇ ਆਪਾਂ ਇਹਨੂੰ ਮਿਕਸ ਕਰਾਂਗੇ, ਜਿੰਨਾ ਕਿ ਦੁੱਧ ਪਾਉਣਾ ਓਨਾ ਕੁ ਪਾ ਕੇ, ਤੇ ਥੋੜ੍ਹਾ ਜਿਹਾ ਦੁੱਧ ਆਪਾਂ ਹੋਰ ਪਾਵਾਂਗੇ ਇਹਦੇ ਵਿੱਚ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਤੇ ਇਹਦੇ ਵਿੱਚ ਜੀ ਰਾਗੀ ਦੇ ਪ੍ਰਸ਼ਾਦ ਵਿੱਚ ਕਦੇ ਵੀ ਗੁਠਲੀਆਂ ਨਹੀਂ ਬਣਦੀਆਂ। ਆਪਾਂ ਬਹੁਤ ਵਾਰ ਤਿਆਰ ਕਰਦੇ ਹਾਂ ਹਲਵਾ ਇਹਦਾ, ਤੇ ਇਹਦੇ ਵਿੱਚ ਗੁਠਲੀਆਂ ਨਹੀਂ ਬਣਨਗੀਆਂ। ਤੇ ਜਿਹੜਾ ਅੰਜੀਰਾਂ ਨਾਲ ਇਹਦਾ ਟੇਸਟ ਆ ਜਿਹੜਾ ਹੋਰ ਵੀ ਜ਼ਿਆਦਾ ਵੱਧ ਜਾਏਗਾ। ਅੰਜੀਰਾਂ ਜੀ ਮਿੱਠੀਆਂ ਵੀ ਬਹੁਤ ਹੁੰਦੀਆਂ ਐ, ਤੇ ਇਹਦੇ ਵਿੱਚ ਤੁਸੀਂ ਚਾਹੋ ਤਾਂ ਮਿੱਠਾ ਨਾ ਵੀ ਵਰਤੋਂ ਕਰੋ, ਕਿਉਂਕਿ ਜਿਹੜੀ ਰਾਗੀ ਹੁੰਦੀ ਉਹਦੇ 'ਚ ਖੁਦ ਵੀ ਆਪਣੀ ਮਿਠਾਸ ਹੁੰਦੀ ਹੈ ਤੇ ਅੰਜੀਰਾਂ ਵੀ ਬਹੁਤ ਮਿੱਠੀਆਂ ਹੁੰਦੀਆਂ। ਤੇ ਇਸ ਤਰ੍ਹਾਂ ਜੀ ਇੱਕ ਚਮਚ ਆਪਾਂ ਹੁਣ ਘਿਓ ਦੀ ਵਰਤੋਂ ਕਰਾਂਗੇ, ਸਿਰਫ ਇੱਕ ਚਮਚ ਹੀ ਪਾਵਾਂਗੇ ਘਿਓ, ਜ਼ਿਆਦਾ ਆਪਾਂ ਘਿਓ ਦੀ ਵਰਤੋਂ ਨਹੀਂ ਕਰਾਂਗੇ ਇਹਦੇ ਵਿੱਚ। 2 ਚਮਚ ਘਿਓ ਵਿੱਚ ਹੀ ਇਹ ਜਿਹੜਾ ਤੁਹਾਡਾ ਹੈ ਬਣ ਕੇ ਤਿਆਰ ਹੋ ਜਾਏਗਾ ਹਲਵਾ ਰਾਗੀ ਤੇ ਅੰਜੀਰਾਂ ਦਾ। ਤੇ ਆਪਾਂ ਹੁਣ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਾਂਗੇ। ਜਦੋਂ ਆਪਾਂ ਘਿਓ ਪਾਉਣੇ ਆ ਤੇ ਇਹਦੇ ਵਿੱਚ ਜਿਹੜੀ ਸ਼ਾਈਨਿੰਗ ਆ ਉਹ ਵੱਧ ਜਾਂਦੀ ਹੈ, ਬੜਾ ਹੀ ਸੋਹਣਾ ਬਣ ਜਾਂਦਾ ਹੈ। ਤੇ ਆਪਾਂ ਹੁਣ ਸ਼ੱਕਰ ਦੀ ਵਰਤੋਂ ਕਰਾਂਗੇ, ਜਿੰਨਾ ਕਿ ਤੁਸੀਂ ਮਿੱਠਾ ਖਾਂਦੇ ਹੋ। ਤੁਸੀਂ ਚਾਹੋ ਤਾਂ ਮਿਸ਼ਰੀ, ਗੁੜ ਦੀ ਤੁਸੀਂ ਚਾਹਣੀ ਬਣਾ ਕੇ ਇਹਦੇ ਵਿੱਚ ਪਾ ਸਕਦੇ ਹੋ। ਜਿਵੇਂ ਆਪਾਂ ਦੁੱਧ ਪਾਇਆ ਸੀ, ਤੁਸੀਂ ਉਹਦੀ ਥਾਂ ਤੇ ਗੁੜ ਪਾਉਣਾ ਹੈ ਤਾਂ ਉਹਦੀ ਚਾਹਣੀ ਤਿਆਰ ਕਰਕੇ ਪਾਣੀ ਵਿੱਚ ਉਹ ਵੀ ਤੁਸੀਂ ਪਾ ਸਕਦੇ ਹੋ, ਤੁਹਾਡੀ ਆਪਣੀ ਇੱਛਾ ਹੈ ਜੀ। ਤੇ ਜੇ ਤੁਸੀਂ ਗੁੜ ਤੇ ਸ਼ੱਕਰ ਨਾਲ ਬਣਾਉਂਦੇ ਹੋ, ਬਿਲਕੁਲ ਹੀ ਜੀ ਚਾਕਲੇਟ ਵਰਗਾ ਟੇਸਟ ਆਏਗਾ। ਹੁਣ ਆਪਣਾ ਜਿਹੜਾ ਹਲਵਾ ਹੈ ਉਹ ਤਿਆਰ ਹੋ ਗਿਆ। ਆਪਾਂ ਇਹਦੇ ਵਿੱਚ ਡਰਾਈ ਫਰੂਟ ਪਾਵਾਂਗੇ। ਤੁਸੀਂ ਆਪਣੀ ਕੋਈ ਵੀ, ਆਪਾਂ ਜੀ ਕਾਜੂ, ਬਦਾਮ ਤੇ ਪਿਸਤਾ ਉਹ ਬਰੀਕ ਬਰੀਕ ਕੱਟ ਕੇ ਉਹ ਪਾਏ ਆ। ਤੇ ਇਹ ਦੇਖੋ ਜੀ, ਹਲਵਾ ਆਪਣਾ ਬਿਲਕੁਲ ਤਿਆਰ ਹੈ। ਗੈਸ ਮੈਂ ਬੰਦ ਕਰ ਦਿੱਤਾ। ਕੜਾਹੀ ਜਿਹੜੀ ਆਪਣੀ ਹੈ ਉਹਦਾ ਥੱਲਾ ਭਾਰੀ ਹੈ, ਗਰਮ ਆ, ਤੇ ਆਪਾਂ ਇਹਨੂੰ ਥੋੜ੍ਹੀ ਜਿਹੀ ਦੇਰ ਮਿਕਸ ਕਰਦੇ ਰਵਾਂਗੇ। ਠੰਡਾ ਹੋਣ ਤੇ ਆਪਾਂ ਦੇਖੋ ਜੀ, ਬਿਲਕੁਲ ਇਹ ਚਾਕਲੇਟ ਤਰ੍ਹਾਂ ਹੀ ਲੱਗਦਾ। ਇਹਦੇ ਤੁਸੀਂ ਲੱਡੂ ਵੀ ਬਣਾ ਸਕਦੇ ਹੋ ਤੇ ਇਹਨੂੰ ਤੁਸੀਂ ਬਰਫੀ ਦੀ ਸ਼ੇਪ ਵਿੱਚ ਵੀ ਤਿਆਰ ਕਰ ਸਕਦੇ ਹੋ, ਤੁਹਾਡੀ ਆਪਣੀ ਇੱਛਾ ਹੈ। ਤੇ ਬਰਫੀ ਵੀ ਵੇਖੋ ਜੀ, ਇਹ ਸੈੱਟ ਬਿਲਕੁਲ ਜਿਵੇਂ ਤੁਸੀਂ ਚਾਹੋ ਉਵੇਂ ਹੀ ਸੈੱਟ ਹੋ ਜਾਂਦਾ ਹੈ।
ਤੇ ਇਹ ਤੁਸੀਂ ਬਰਫੀ ਬਣਾਓ, ਲੱਡੂ ਬਣਾਓ, ਚਾਹੇ ਹਲਵੇ ਦੇ ਰੂਪ ਵਿੱਚ, ਉਹ ਕਿਸੇ ਰੂਪ ਵਿੱਚ ਵੀ ਖਾ ਸਕਦੇ ਹੋ। ਤੇ ਦੇਖਣ ਤੋਂ ਹੀ ਤੁਹਾਨੂੰ ਪਤਾ ਲੱਗ ਰਿਹਾ ਬਿਲਕੁਲ ਜੀ, ਇਹਦਾ ਟੇਸਟ ਬਿਲਕੁਲ ਚਾਕਲੇਟ ਵਰਗਾ ਹੀ ਹੁੰਦਾ ਹੈ। ਜਿਹੜੇ ਬਣਾਉਂਦੇ ਹੋਣਗੇ ਉਹਨਾਂ ਨੂੰ ਪਤਾ ਹੋਏਗਾ। ਤੇ ਜਦੋਂ ਅੰਜੀਰਾਂ ਪਾ ਲੈਂਦੇ, ਇਹਦਾ ਜਿਹੜਾ ਸਵਾਦ ਵੀ ਦੁੱਗਣਾ ਹੋ ਜਾਂਦਾ, ਗੁਣ ਵੀ ਦੁੱਗਣੇ ਹੋ ਜਾਂਦੇ ਆ। ਤੇ ਇਹ ਟੇਸਟ ਤੁਸੀਂ ਭੁੱਲੋਗੇ ਨਹੀਂ। 15 ਦਿਨ ਤੁਹਾਨੂੰ ਮੈਂ ਇਸ ਚੀਜ਼ ਦੀ ਗਰੰਟੀ ਦਿੰਦੀ ਹਾਂ, 15 ਦਿਨ ਨਹੀਂ ਟੇਸਟ ਇਹਦਾ ਭੁੱਲਦਾ। ਜਿਹੜੀਆਂ ਆਪਾਂ ਬਾਜ਼ਾਰ ਵਿੱਚੋਂ ਅੰਜੀਰਾਂ ਲੈਂਦੇ ਹਾਂ ਜੀ, ਉਹ ਨਿਰਾ ਕੈਮੀਕਲ ਲਾ ਕੇ, ਤੁਹਾਨੂੰ ਪਤਾ ਹੀ ਹੈ, ਰੱਖੀਆਂ ਹੁੰਦੀਆਂ। ਤੇ ਆਪਾਂ ਡਰਾਈ ਫਰੂਟ ਇਹਦੇ 'ਤੇ ਸਜਾਵਾਂਗੇ। ਤੁਸੀਂ ਆਪਣੇ ਹਿਸਾਬ ਨਾਲ ਜਿਵੇਂ ਵੀ ਤੁਹਾਨੂੰ ਵਧੀਆ ਲੱਗੇ ਉਹ ਸਜਾ ਲਓ। ਜੇਕਰ ਸਾਡੀ ਵੀਡੀਓ ਵਧੀਆ ਲੱਗੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਤੇ ਇਹ ਡਰਾਈ ਫਰੂਟ ਆਪਾਂ ਲਗਾਵਾਂਗੇ। ਬੱਚਿਆਂ ਨੂੰ ਜੀ ਘਰ ਵਿੱਚ ਹੀ ਦਿਓ, ਘਰ ਦੇ ਖਾਣੇ ਦੀ ਤਾਕਤ ਨੂੰ ਸਮਝੋ, ਘਰ ਵਿੱਚ ਹੀ ਖਾਓ ਤੇ ਘਰ ਵਿੱਚ ਹੀ ਬਣਾਓ। ਘਰ ਵਿੱਚ ਵੀ ਆਪਾਂ ਬਹੁਤ ਵਧੀਆ ਚੀਜ਼ਾਂ ਬਣਾ ਸਕਦੇ ਹਾਂ। ਤੇ ਇਹ ਦੇਖੋ ਜੀ, ਆਪਣਾ ਹਲਵਾ ਤਿਆਰ ਹੋ ਗਿਆ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ।